ਹਾਂਜੀ, ਇਹ ਪੌਂਚੇ ਦੀ ਲੈਂਥ ਪਹਿਲਾਂ ਮੈਂ 35 ਇੰਚ ਲਈ ਸੀ, ਇਹਦੀ 1.5 ਇੰਚ ਢਾਲ ਪਾਉਣ ਤੋਂ ਬਾਅਦ ਹੁਣ ਇਹ 33.5 ਇੰਚ ਹੈ। ਹੁਣ 5.5 ਇੰਚ ਦਾ ਮੈਂ ਇਹਦੇ ਵਿੱਚ ਬੈਲਟ ਪਾਵਾਂਗੀ, 38.5 ਇੰਚ ਜਿਹੜੀ ਟੋਟਲ ਹੈ ਇਹਦੀ ਮੈਂ ਲੈਂਥ ਸਲਵਾਰ ਦੀ ਤਿਆਰ ਕਰਾਂਗੀ। ਇਹ ਜਿਹੜਾ ਪੂਰਾ ਘੇਰ ਹੈ, ਇਹ ਹੈਗਾ 186 ਇੰਚ ਦਾ ਟੋਟਲ ਘੇਰ ਹੈ ਸਲਵਾਰ ਦਾ, ਜਿਹੜਾ ਉੱਪਰੋਂ ਚੋਣਾਂ ਪਾਉਣ ਲਈ ਹੈ। ਹੁਣ ਮੈਂ ਇਹਦੇ ਉੱਪਰ ਚੋਣਾਂ ਪਾਵਾਂਗੀ। ਦੋਨੋਂ ਪੌਂਚਿਆਂ ਦੇ ਸੈਂਟਰ ਦੇ ਵਿੱਚ ਮੈਂ ਇਸ ਤਰ੍ਹਾਂ ਕੱਟ ਲਗਾਵਾਂਗੀ ਤਾਂ ਕਿ ਜਦੋਂ ਇਹ ਚੋਣਾਂ ਪਾਉਣੀਆਂ ਤਾਂ ਇਹ ਜਿਹੜੀ ਬਿਲਕੁਲ ਸੈਂਟਰ ਵਾਲੀ ਚੋਣ ਹੁੰਦੀ ਹੈ, ਇਹ ਇੰਨੀ ਵਧਾ ਕੇ ਉੱਪਰ ਇੰਨਾ ਕੱਪੜਾ ਵਧਾ ਕੇ ਚੋਣ ਫੇਰ ਪਾਈ ਦੀ ਹੈ ਇਹ। ਹਾਂਜੀ, ਇਹ ਬੈਲਟ ਦੀ ਸਿਲਾਈ ਮੈਂ ਕਰ ਚੁੱਕੀ ਹਾਂ। ਇਸ ਤਰ੍ਹਾਂ ਚਿੜੀ ਸਿਲਾਈ ਕਰਕੇ ਇਹ ਬੈਲਟ ਦੀਆਂ ਦੋਨੋਂ ਜਿਹੜੀਆਂ ਮੈਂ ਗੁੰਮ ਸਿਲਾਈਆਂ ਇਸ ਤਰ੍ਹਾਂ ਲਗਾ ਚੁੱਕੀ ਹਾਂ। ਮੈਂ ਇਹ ਸਿਲਾਈ ਹਮੇਸ਼ਾ ਇਸੇ ਤਰ੍ਹਾਂ ਹੀ ਲਗਾਉਂਦੀ ਹਾਂ ਬੈਲਟ ਵਾਲੀ, ਤਾਂ ਕਿ ਇੱਥੋਂ ਜਦੋਂ ਇੰਟਰਲੋਕ ਕਰਨਾ ਹੁੰਦਾ ਹੈ ਤਾਂ ਫਿਰ ਉਹ ਇੰਨੀ ਕੁ ਸਾਈਡ 'ਤੇ ਜਿਹੜਾ ਇੰਟਰਲੋਕ ਹੈ, ਇੱਥੋਂ ਧਾਗੇ ਜੇ ਫਿਰ ਵੀ ਨਿਕਲਦੇ ਰਹਿੰਦੇ, ਇਸ ਤਰ੍ਹਾਂ ਜਿਹੜਾ ਫਿਨਿਸ਼ਿੰਗ ਵਾਲਾ ਕੰਮ ਲੱਗਦਾ ਹੈ। ਇਸ ਕਰਕੇ ਮੈਂ ਬੈਲਟ ਦੀਆਂ ਦੋਨੋਂ ਸਿਲਾਈਆਂ ਜਿਹੜੀਆਂ ਇਸ ਤਰ੍ਹਾਂ ਪੱਕੀਆਂ ਕਰ ਦਿੰਦੀ ਹਾਂ। ਹੁਣ ਆਹ ਦੇਖੋ, ਇਸ ਤਰ੍ਹਾਂ ਬੈਲਟ ਦੇ ਮੈਂ ਦੋਨੇ ਸਾਈਡਾਂ 'ਤੇ ਇਹਦਾ ਸੈਂਟਰ ਕਰਕੇ ਇੱਥੇ ਕੱਟ ਲਗਾਵਾਂਗੀ। ਇਸ ਸਾਈਡ 'ਤੇ ਵੀ ਮੈਂ ਕੱਟ ਲਗਾਵਾਂਗੀ। ਹਾਂਜੀ, ਜਿਹੜੀਆਂ ਬੈਕ ਸਾਈਡ ਵਾਲੀਆਂ ਦੋ ਚੋਣਾਂ ਹੈ, ਪਹਿਲਾਂ ਮੈਂ ਉਹ ਸਿਲਾਈ ਕਰਾਂਗੀ। ਹਾਂਜੀ, ਬੈਕ ਸਾਈਡ ਵਾਲੀ ਚੋਣਾਂ 'ਚ ਦੇਖੋ ਇੰਨਾ ਇੰਨਾ ਕੱਪੜਾ ਜਿਹੜਾ ਮੈਂ ਸਿਲਾਈ ਕੀਤਾ। ਹਾਂਜੀ, ਇਹ ਬੈਲਟ ਹੈ ਜਿਹੜੀ, ਇਹ 23 ਇੰਚ ਤੱਕ ਤਿਆਰ ਹੈ। ਟੋਟਲ 46 ਇੰਚ ਹੈ, ਮਤਲਬ ਜੇ ਰਾਊਂਡ ਸਾਈਜ਼ ਤੋਂ ਮਿਲੀਏ ਤਾਂ ਫਿਰ ਇਹ 46 ਇੰਚ ਹੈ, ਵੈਸੇ 23 ਇੰਚ ਤੱਕ ਇਹ ਹੁਣ ਤਿਆਰ ਹੈ। ਹੁਣ ਇਹਦੇ ਹਿਸਾਬ ਦੇ ਨਾਲ ਕਿੰਨਾ ਕੱਪੜਾ ਜਿਹੜਾ ਚੋਣਾਂ ਦੇ ਵਿੱਚ ਲੈਣਾ, ਇਹ ਮੈਂ ਦੱਸਾਂਗੀ। ਹਾਂਜੀ, ਆ ਹੁਣ ਜਿਹੜੀ ਆਸਣ ਵਾਲੀ ਜਿਹੜੀ ਸਿਲਾਈ ਹੈ, ਇਹਦੇ ਤੋਂ ਮੈਂ ਜਿਹੜਾ ਇਹ 1.5 ਇੰਚ ਜਾਂ 2 ਇੰਚ ਜਿਹੜਾ ਕੱਪੜਾ ਇੱਥੋਂ ਇੰਨਾ ਛੱਡਾਂਗੀ, 1.5 ਇੰਚ ਜਾਂ ਸਿਰਫ 2 ਇੰਚ ਤੱਕ ਹੀ ਪਲੇਨ ਛੱਡਾਂਗੀ। ਜਿੰਨੀ ਹੈਵੀ ਸਾਈਜ਼ ਦੀ ਮਤਲਬ ਸਲਵਾਰ ਹੋਵੇ, ਜਿੰਨਾ ਹੀ ਜ਼ਿਆਦਾ ਚੌੜਾਈ ਦੇ ਵਿੱਚ ਬੈਲਟ ਹੋਵੇ, ਤਾਂ ਇਹ ਜਿਹੜਾ ਹਿੱਸਾ ਇੱਥੋਂ ਪਲੇਨ ਆਪਾਂ ਛੱਡਦੇ ਹਾਂ, ਇਹ 2.5 ਇੰਚ ਤੱਕ ਜਾਂ 3 ਇੰਚ ਤੱਕ ਵੀ ਆਪਾਂ ਛੱਡ ਸਕਦੇ ਹਾਂ, ਕਿਉਂਕਿ ਜਿੰਨੀ ਜ਼ਿਆਦਾ ਬੈਲਟ ਹੋਵੇਗੀ ਓਨਾ ਚੋਣਾਂ ਦੇ ਲਈ ਜਿਹੜੀ ਹੈ ਆਪਾਂ ਨੂੰ ਜ਼ਿਆਦਾ ਸਪੇਸ ਮਿਲੇਗੀ। ਇਸ ਕਰਕੇ ਉਹਦੇ ਲਈ ਆਪਾਂ ਜ਼ਿਆਦਾ ਵੀ ਇਹ ਜਿਹੜਾ ਗੈਪ ਛੱਡ ਸਕਦੇ ਹਾਂ। ਇਹ ਬੈਲਟ ਹੁਣ ਸਿਰਫ 23 ਇੰਚ ਤਿਆਰ ਹੈ, ਉਹਦੇ ਹਿਸਾਬ ਨਾਲ ਇਹ 1.5 ਜਾਂ 2 ਇੰਚ ਹੀ ਜਿਹੜਾ ਇੱਥੋਂ ਇਹ ਵਾਲੀ ਸਿਲਾਈ ਤੋਂ ਦੂਰੀ 'ਤੇ ਆਪਾਂ ਜਿਹੜੀਆਂ ਚੋਣਾਂ ਸਟਾਰਟ ਕਰਾਂਗੇ। ਜਿੰਨੀ ਜ਼ਿਆਦਾ ਬੈਲਟ ਦੀ ਚੌੜਾਈ ਹੋਵੇ, ਓਨਾ ਆਪਾਂ ਦੂਰੀ 'ਤੇ ਵੀ ਇਹ ਵਾਲੀ ਸਿਲਾਈ ਜਿਹੜੀ ਹੈ ਇੱਥੋਂ ਚੋਣਾਂ ਸਟਾਰਟ ਹੈ ਜਿਹੜੀਆਂ ਕਰ ਸਕਦੇ ਹਾਂ। ਹਾਂਜੀ, ਉਹ ਜਿਹੜੀ ਪਹਿਲੀ ਚੋਣ ਮੈਂ ਇੱਥੋਂ ਸਟਾਰਟ ਕੀਤੀ ਹੋਈ ਹੈ, 5 ਇੰਚ ਦੀ ਦੂਰੀ 'ਤੇ ਮੈਂ ਜਿਹੜੀ ਇਹ ਕੱਪੜਾ ਫੋਲਡ ਕਰਕੇ ਇਸ ਤਰ੍ਹਾਂ ਚੋਣ ਪਾਈ ਹੋਈ ਹੈ। ਹਾਂਜੀ, ਇਹ ਦੇਖ ਸਕਦੇ ਹੋ ਤੁਸੀਂ। ਹੁਣ ਅੱਧਾ ਇੰਚ ਜਿਹੜਾ ਮੈਂ ਇਹ ਚੋਣ ਫੋਲਡ ਕਰਕੇ ਇੱਥੋਂ ਅੱਧਾ ਇੰਚ ਅੱਗੇ ਤੱਕ ਮੈਂ ਸਿਲਾਈ ਲਗਾ ਚੁੱਕੀ ਹਾਂ। ਸਿਰਫ ਅੱਧਾ ਇੰਚ ਜਦੋਂ ਅੱਗੇ ਤੱਕ ਮੈਂ ਸਿਲਾਈ ਲਗਾਈ ਹੈ, ਤਾਂ ਇੱਥੋਂ ਫਿਰ ਹੁਣ ਅੱਗੇ 5 ਇੰਚ ਤੱਕ ਜਿਹੜਾ ਕੱਪੜਾ ਮੈਂ ਇਹਦੇ ਵਿੱਚ ਲਵਾਂਗੀ। 5 ਇੰਚ 'ਤੇ ਇਹ ਨਹੀਂ ਮਤਲਬ ਕਿ ਹੁਣ ਮੈਂ ਹਰ ਜਗ੍ਹਾ 'ਤੇ ਮਾਰਕ ਕਰ ਕਰਕੇ ਇਸ ਤਰ੍ਹਾਂ ਲਵਾਂਗੀ। ਮੈਂ ਹਰ ਜਗ੍ਹਾ 'ਤੇ ਐਵੇਂ 5-5 ਇੰਚ ਦਾ ਮਾਰਕ ਨਹੀਂ ਕਰਾਂਗੀ। ਹੁਣ ਮੈਂ ਦੇਖੋ ਇਸ ਤਰ੍ਹਾਂ ਹੀ ਅੱਧਾ ਇੰਚ ਜਿੱਥੇ ਤੱਕ ਸਿਲਾਈ ਇਹਦੀ ਕੰਪਲੀਟ ਹੋ ਚੁੱਕੀ ਹੈ, ਇੱਥੇ ਮੈਂ ਇੰਚ ਟੇਪ ਰੱਖਿਆ ਤੇ ਆਹ ਦੇਖੋ ਇੱਥੇ ਤੱਕ ਜਿਹੜਾ ਮੇਰਾ 5 ਇੰਚ ਦਾ ਜਿਹੜਾ ਹੈ ਇੱਥੋਂ ਤੱਕ ਮਾਰਕ ਆ ਰਿਹਾ ਹੈ। ਹੁਣ ਆ ਜਿਹੜੀ ਮਸ਼ੀਨ ਦੀ ਜਿਹੜੀ ਆ ਦੇਖੋ ਬਲੈਕ ਕਲਰ ਦਾ ਜਿਹੜਾ ਕੋਨਾ ਹੈ, ਇਹਦੇ ਤੋਂ 2 ਇੰਚ ਅੱਗੇ ਵੱਧ ਕੇ ਆਹ ਜਿਹੜਾ ਮਸ਼ੀਨ ਦੇ ਉੱਪਰ ਜਿਹੜਾ ਬੋਰਡ ਦੇ ਉੱਪਰ ਸਨਮਾਈਕਾ ਲੱਗਿਆ ਹੈ, ਇਹਦੇ ਉੱਪਰ ਆਹ ਹਲਕਾ ਜਿਹਾ ਨਿਸ਼ਾਨ ਹੈ ਆਹ ਬਰਾਊਨ ਕਲਰ ਦਾ। ਇਹਦੇ ਹਿਸਾਬ ਦੇ ਨਾਲ ਹੀ ਮੈਂ ਹੁਣ ਇਸੇ ਨੂੰ ਹੀ ਮਾਰਕ ਰੱਖਾਂਗੀ ਇਹਦਾ 5 ਇੰਚ ਦਾ। ਇਹਦੇ ਹਿਸਾਬ ਨਾਲ ਹੀ ਹੁਣ ਮੈਂ ਸਾਰੀਆਂ ਜਿਹੜੀਆਂ ਚੋਣਾਂ ਹੈ ਇਸ ਤਰ੍ਹਾਂ ਫੋਲਡ ਕਰਾਂਗੀ। ਹਾਂਜੀ, ਹਰ ਸਾਈਜ਼ ਦੀ ਜਿਹੜੀ ਬੈਲਟ ਦੇ ਵਿੱਚ ਆਪਾਂ ਇੰਨਾ ਕੱਪੜਾ ਨਹੀਂ ਲੈ ਸਕਦੇ। ਜਿੰਨੀ ਜ਼ਿਆਦਾ ਘੱਟ ਬੈਲਟ ਹੋਵੇਗੀ, ਯਾਨੀ ਕਿ ਕਈ ਵਾਰੀ 20 ਇੰਚ, 21 ਇੰਚ ਤੱਕ ਵੀ ਜਿਹੜੀ ਇਹ ਬੈਲਟ ਹੁੰਦੀ, ਉਹਦੇ ਵਿੱਚ ਉਨਾ ਹੀ ਜ਼ਿਆਦਾ ਸਾਨੂੰ ਇਹ ਵਾਲਾ ਕੱਪੜਾ ਲੈਣਾ ਪਵੇਗਾ। ਜਿੰਨੀ ਜ਼ਿਆਦਾ ਚੌੜਾਈ ਦੇ ਵਿੱਚ ਬੈਲਟ ਹੋਵੇਗੀ, ਉਨਾ ਹੀ ਅਸੀਂ ਇਹ ਘੱਟ ਕੱਪੜਾ ਲੈਣਾ ਹੋਵੇਗਾ। ਜਦੋਂ 30, 31 ਜਾਂ 32 ਇੰਚ ਦੀ ਜਦੋਂ ਕੋਈ ਬੈਲਟ ਹੋਵੇ ਤਾਂ ਇਹ ਜਿਹੜਾ ਕੱਪੜਾ ਹੈ ਅਸੀਂ ਸਿਰਫ 3.5 ਇੰਚ ਦੀ ਚੋਣ ਦੇ ਹਿਸਾਬ ਦੇ ਨਾਲ ਜਾਂ 4 ਇੰਚ ਦੀ ਚੋਣ ਦੇ ਹਿਸਾਬ ਨਾਲ ਹੀ ਲੈ ਸਕਦੇ ਹਾਂ। ਨਹੀਂ ਤਾਂ ਫਿਰ ਇਹ ਜਦੋਂ ਆਪਾਂ ਇਸ ਹਿਸਾਬ ਨਾਲ ਚੋਣਾਂ ਪਾਵਾਂਗੇ ਤਾਂ ਜਿਹੜਾ ਬੈਲਟ ਤੇ ਲਾਸਟ ਤੇ ਕੱਪੜਾ ਉਹ ਕਾਫੀ ਜ਼ਿਆਦਾ ਪਿੱਛੇ ਪਲੇਨ ਬਚ ਜਾਏਗਾ, ਕਿਉਂਕਿ ਇਹ ਜਿਹੜੀਆਂ ਚੋਣਾਂ ਇਹ ਇੱਧਰ ਸਾਈਡਾਂ ਤੋਂ ਬਰਾਬਰ ਦਾ ਕੱਪੜਾ ਛੱਡ ਕੇ ਸੈਂਟਰ ਦੇ ਵਿੱਚ ਹੀ ਆਉਣੀਆਂ ਚਾਹੀਦੀਆਂ ਦੋਨਾਂ ਸਾਈਡਾਂ 'ਤੇ। ਇਸ ਕਰਕੇ ਜਦੋਂ ਚੌੜਾਈ ਵਾਲੀ ਬੈਲਟ ਹੋਵੇ ਤਾਂ ਉਹਦੇ ਵਿੱਚ ਚੋਣਾਂ ਉਸ ਹਿਸਾਬ ਨਾਲ ਹੀ ਘੱਟ ਕੱਪੜਾ ਫੋਲਡ ਕਰਕੇ ਪਾਉਣੀਆਂ ਚਾਹੀਦੀਆਂ, ਤੇ ਜਦੋਂ ਇਹ ਘੱਟ ਚੌੜਾਈ ਵਾਲੀ ਬੈਲਟ ਹੈਗੀ ਹੈ, ਇਹਦੇ ਵਿੱਚ ਸਾਨੂੰ ਜ਼ਿਆਦਾ ਕੱਪੜਾ ਫੋਲਡ ਕਰਨਾ ਪੈਂਦਾ। ਹਾਂਜੀ, ਇਸ ਤਰ੍ਹਾਂ ਨਾਲ 5-5 ਇੰਚ ਦੀ ਦੂਰੀ ਤੇ ਮੈਂ ਸਾਰੀਆਂ ਜਿਹੜੀਆਂ ਚੋਣਾਂ ਇਸ ਤਰ੍ਹਾਂ ਫੋਲਡ ਕਰਾਂਗੀ। ਹਾਂਜੀ, ਆ ਦੇਖੋ ਹੁਣ ਤਕਰੀਬਨ 7 ਜਿਹੜੀਆਂ ਚੋਣਾਂ ਹੈ ਮੇਰੀਆਂ ਇੱਧਰ ਅੱਧਾ ਅੱਧਾ ਇੰਚ ਦੇ ਗੈਪ ਦੇ ਨਾਲ, ਦੇਖੋ ਇਸ ਤਰ੍ਹਾਂ 7 ਜਿਹੜੀਆਂ ਚੋਣਾਂ ਮੈਂ ਇਸ ਤਰ੍ਹਾਂ ਪਾ ਚੁੱਕੀ ਹਾਂ। ਆ ਬਿਲਕੁਲ ਜਿਹੜੀ ਸੈਂਟਰ ਵਾਲੀ ਜਿਹੜੀ ਹੁਣ ਚੋਣ ਹੈ, ਆ ਜਿਹੜੇ ਪੌਂਚੇ ਦੇ ਉੱਪਰ ਆ ਦੇਖੋ ਇਸ ਤਰ੍ਹਾਂ ਕੱਟ ਲਗਾਇਆ ਸੀ, ਇਹਨੂੰ ਹੁਣ ਮੈਂ ਹਲਕਾ ਜਿਹਾ ਇਸ ਤਰ੍ਹਾਂ ਖਿੱਚ ਕੇ ਦੇਖੋ ਸਿਰਫ ਇੰਨਾ ਹੀ ਕੱਪੜਾ ਉੱਪਰ ਵਧਾਉਣਾ ਹੈ, ਫਿਰ ਸਿਲਾਈ ਲਗਾਵਾਂਗੀ ਇਹਦੇ ਉੱਪਰ। ਤੇ ਉਧਰੋਂ ਇਹ ਦੇਖੋ ਜਿਹੜੀ ਬੈਲਟ ਹੈ, ਇਹ ਦੇਖੋ ਇਹਦਾ ਹਾਫ, ਜਿਵੇਂ 23 ਇੰਚ ਦੀ ਬੈਲਟ ਹੈ, ਇਹਦਾ ਹਾਫ ਦੇਖੋ ਤੁਸੀਂ ਇੱਥੇ 11.5 ਇੰਚ ਤੱਕ ਇਹਦਾ ਹਾਫ ਹੈ। ਆਹ ਦੇਖ ਸਕਦੇ ਹੋ ਤੁਸੀਂ 5.5 ਜਾਂ 5.75 ਇੰਚ ਦੇ ਕਰੀਬ ਇਹ ਜਿਹੜੀ ਸੈਂਟਰ ਵਾਲੀ ਚੋਣ ਬਿਲਕੁਲ ਪ੍ਰੋਪਰ ਤਰੀਕੇ ਨਾਲ ਬਿਲਕੁਲ ਹਾਫ ਵਿੱਚ ਇਹ ਜਿਹੜੀ ਚੋਣ ਆਈ ਹੈ। ਆਹ ਤੁਸੀਂ ਦੇਖ ਸਕਦੇ ਹੋ ਇੱਥੋਂ ਜਿਹੜੀ ਮੈਂ ਸਿਲਾਈ ਆ ਦੇਖੋ ਮਿਲਾ ਰਹੀ ਹਾਂ, ਬੈਲਟ ਦੀ ਸੈਂਟਰ ਵਾਲੀ ਸਿਲਾਈ ਆ ਦੇਖੋ ਇੱਥੇ ਮਿਲਾ ਕੇ ਇਸ ਸਾਈਡ ਤੱਕ ਆ ਦੇਖੋ ਪੂਰੇ 11 ਇੰਚ ਦੇ ਇੱਥੋਂ ਹਾਫ ਤੱਕ ਜਿਹੜੀ ਇਹ ਬੜੀ ਜਿਹੜੀ ਸੈਂਟਰ ਵਾਲੀ ਜਿਹੜੀ ਚੋਣ ਹੈ ਆ ਦੇਖੋ ਪੌਂਚੇ ਵਾਲੀ ਬਿਲਕੁਲ ਹਾਫ ਵਿੱਚ ਆਈ ਹੈ ਇੱਥੇ ਪ੍ਰੋਪਰ ਤਰੀਕੇ ਦੇ ਨਾਲ। ਇਹ ਜਿੰਨੀਆਂ ਚੋਣਾਂ ਇੱਧਰ ਹੈ ਉਨੀਆਂ ਹੀ ਇੱਧਰ ਆਉਣਗੀਆਂ, ਜਿੰਨਾ ਕੱਪੜਾ ਇੱਧਰ ਛੱਡਿਆ ਗਿਆ ਪਲੇਨ ਬਰਾਬਰ ਓਨਾ ਹੀ ਇੱਧਰ ਆਏਗਾ।
ਹਾਂਜੀ, ਆਹ ਵਾਲੀ ਚੋਣ ਵਧਾ ਕੇ ਇਸ ਤਰ੍ਹਾਂ ਸਿਲਾਈ ਲਗਾਉਣ ਦਾ ਇਹੀ ਮਕਸਦ ਹੈ ਕਿ ਇਹ ਜਿਹੜੀ ਕਰੀਜ਼ ਹੈ ਬਿਲਕੁਲ ਸਿੱਧੀ ਰਹਿੰਦੀ ਹੈ, ਬਿਲਕੁਲ ਸੈਂਟਰ ਦੇ ਵਿੱਚ ਇਹ ਜਿਹੜੀ ਪੌਂਚੇ ਵਾਲੀ ਕਰੀਜ਼ ਹੁੰਦੀ ਹੈ, ਇਹ ਬਿਲਕੁਲ ਸਿੱਧੀ ਰਹਿੰਦੀ ਹੈ। ਹਾਂਜੀ, 5 ਇੰਚ ਦੇ ਗੈਪ ਨਾਲ ਜਦੋਂ ਇਸ ਤਰ੍ਹਾਂ ਚੋਣਾਂ ਪਾਉਂਦੇ ਹਾਂ ਤਾਂ 22-23 ਇੰਚ ਦੀ ਬੈਲਟ ਦੇ ਵਿੱਚ ਬਿਲਕੁਲ ਇਸ ਤਰ੍ਹਾਂ ਵਧੀਆ ਸੈਟਿੰਗ ਆਉਂਦੀ ਹੈ ਚੋਣਾਂ ਦੇ ਵਿੱਚ, ਬਾਰ-ਬਾਰ ਉਧੇੜਨੀਆਂ ਨਹੀਂ ਪੈਂਦੀਆਂ। ਸਟਾਰਟਿੰਗ ਦੇ ਵਿੱਚ ਤਾਂ ਜਦੋਂ ਆਪਾਂ ਪਾਉਂਦੇ ਹਾਂ ਤਾਂ ਬੜੀ ਵਾਰੀ ਆਪਾਂ ਉਧੇੜਦੇ, ਪਰ ਜਦੋਂ ਐਕਸਪੀਰੀਅੰਸ ਹੋ ਜਾਏ ਕਿ ਇੰਨੇ ਘੇਰ ਦੇ ਵਿੱਚ ਇੰਨੇ 5 ਇੰਚ ਦੀ ਦੂਰੀ 'ਤੇ ਜਦੋਂ ਆਪਾਂ ਚੋਣ ਪਾਉਂਦੇ ਹਾਂ ਤਾਂ ਬਿਲਕੁਲ ਸਹੀ ਤਰੀਕੇ ਦੇ ਨਾਲ ਆਏਗੀ, ਕਦੀ ਵੀ ਸਾਨੂੰ ਉਧੇੜਨੀ ਨਹੀਂ ਪਵੇਗੀ ਕੋਈ ਵੀ ਚੋਣ। ਹਾਂਜੀ, ਆਹ ਦੇਖ ਲਓ 11.5 ਇੰਚ ਦੇ ਹਾਫ ਤੱਕ ਇੱਥੋਂ ਦੇਖ ਲਓ ਚੋਣਾਂ ਜਿਹੜੀਆਂ ਬਿਲਕੁਲ ਸਹੀ ਢੰਗ ਨਾਲ ਪੂਰੀਆਂ ਪੂਰੀਆਂ ਇਹਦੇ ਵਿੱਚ ਆਈਆਂ ਨੇ। ਆ ਬਿਲਕੁਲ ਸੈਂਟਰ ਦੇ ਵਿੱਚ ਹੈ, ਇੰਨਾ ਹੀ ਗੈਪ ਇੱਧਰੋਂ ਛੱਡਿਆ ਹੋਇਆ, ਇੰਨਾ ਗੈਪ ਇੱਧਰੋਂ ਛੱਡਿਆ ਹੋਇਆ, ਬਿਲਕੁਲ ਸੈਂਟਰ ਦੇ ਵਿੱਚ ਆ ਚੋਣਾਂ ਹੈ, ਬਿਲਕੁਲ ਸਹੀ ਤਰੀਕੇ ਨਾਲ ਪੂਰੀਆਂ ਪੂਰੀਆਂ ਆਈਆਂ। ਹਾਂਜੀ, 23 ਇੰਚ ਜਿਹੜੀ ਬੈਲਟ ਦੇ ਹਿਸਾਬ ਨਾਲ 5 ਇੰਚ ਦੇ ਗੈਪ 'ਤੇ ਜਿਹੜੀਆਂ ਆਪਾਂ ਇਹ ਚੋਣਾਂ ਪਾਈਆਂ ਬਿਲਕੁਲ ਸਹੀ ਤਰੀਕੇ ਨਾਲ ਇਹਦੇ ਵਿੱਚ ਇੰਨੀਆਂ ਫਿੱਟ ਆਈਆਂ ਨੇ। 19 21 ਹੋ ਸਕਦਾ ਕਿ ਜਦੋਂ 21 ਜਾਂ 22 ਇੰਚ ਇੱਕ ਅੱਧੀ ਚੋਣ ਦਾ ਲਾਸਟ 'ਤੇ ਕਦੀ ਫਰਕ ਹੋ ਸਕਦਾ, ਉਹਨੂੰ ਆਪਾਂ ਸਹੀ ਤਰੀਕੇ ਨਾਲ ਉਧੇੜ ਕੇ ਅੱਗੇ ਪਿੱਛੇ ਕਰ ਸਕਦੇ ਹਾਂ। ਅਦਰਵਾਈਜ਼ ਇੰਨੇ ਹਿੱਸੇ ਦੇ ਵਿੱਚ ਆ ਜਿਹੜੀਆਂ 23 ਇੰਚ ਬੈਲਟ ਦੇ ਹਿਸਾਬ ਨਾਲ ਇਹ ਬਿਲਕੁਲ ਸਹੀ ਤਰੀਕੇ ਨਾਲ ਇੰਨੀਆਂ ਚੋਣਾਂ 5 ਇੰਚ ਦੇ ਗੈਪ ਨਾਲ ਬਿਲਕੁਲ ਸਹੀ ਤਰੀਕੇ ਨਾਲ ਆਉਣਗੀਆਂ। ਤਰੀਕੇ ਨਾਲ ਹੁਣ ਮੈਂ ਦੂਸਰੀ ਸਾਈਡ 'ਤੇ ਸਾਰੀਆਂ ਚੋਣਾਂ ਇਸੇ ਤਰ੍ਹਾਂ ਹੀ ਸਿਲਾਈ ਕਰਾਂਗੀ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ ਬਰਾਬਰ ਚੋਣਾਂ ਹੈ, ਬਿਲਕੁਲ ਪ੍ਰੋਪਰ ਤਰੀਕੇ ਨਾਲ ਜਿੰਨੀਆਂ ਇੱਧਰ ਚੋਣਾਂ ਹੈ ਉਨੀਆਂ ਇੱਧਰ ਹੈ। 13 ਚੋਣਾਂ ਇੱਧਰ ਪਈਆਂ ਹੋਈਆਂ, 13 ਹੀ ਇੱਧਰ ਪਈਆਂ ਹੋਈਆਂ। ਸਾਈਡਾਂ ਤੋਂ ਜਿਹੜਾ ਗੈਪ ਦੇਖੋ ਬਰਾਬਰ ਹੈ, ਇੱਧਰ ਵੀ ਇੰਨਾ ਹੈ, ਇੱਧਰ ਵੀ ਇੰਨਾ ਹੈ। ਹਾਂਜੀ, ਪ੍ਰੋਪਰ ਤਰੀਕੇ ਨਾਲ ਇਸ ਤਰ੍ਹਾਂ ਦੋਨਾਂ ਸਾਈਡਾਂ 'ਤੇ ਜਿਹੜੀਆਂ ਚੋਣਾਂ ਪੈ ਚੁੱਕੀਆਂ। ਹੁਣ ਮੈਂ ਇਹਦੇ ਪੌਂਚਿਆਂ ਦੀ ਸਿਲਾਈ ਕਰਾਂਗੀ। ਹਾਂਜੀ, ਮੈਂ ਹੁਣ ਇਸ ਸਲਵਾਰ ਦੇ ਜਿਹੜੇ ਆ ਸਿੰਪਲ ਪੌਂਚੇ ਬਣਾਵਾਂਗੀ ਅਤੇ ਪੌਂਚਿਆਂ ਦੇ ਉੱਪਰ ਇਹ 6 ਇੰਚ ਦੀ ਦੂਰੀ 'ਤੇ ਉੱਪਰ ਨੂੰ ਇਹ ਵਾਲੀ ਪੱਟੀ ਲਗਾਵਾਂਗੀ। ਇਹ ਕਮੀਜ਼ ਦੇ ਨਾਲ ਦੀ, ਮਤਲਬ ਕਿ ਘੇਰੇ ਦੇ ਉੱਪਰੋਂ ਮੈਂ ਇਹ ਪੱਟੀ ਉਤਾਰੀ ਹੋਈ ਹੈ। ਬਰੋਕਟ ਦਾ ਜਿਹੜਾ ਇਹ ਕਮੀਜ਼ ਹੈ ਇਸ ਸਲਵਾਰ ਦੇ ਨਾਲ, ਉਹਦੇ ਉੱਪਰੋਂ ਮੈਂ ਇਹ ਪੱਟੀ ਉਤਾਰੀ ਹੋਈ ਹੈ। ਨੀਚੇ ਮੈਂ ਇੱਥੇ ਪਹਿਲਾਂ ਪੌਂਚਾ ਬਣਾਵਾਂਗੀ, ਉਹਦੇ ਉੱਪਰ 6 ਇੰਚ ਦੀ ਦੂਰੀ 'ਤੇ ਇਹ ਜਿਹੜੀ ਪੱਟੀ ਮੈਂ ਲਗਾਵਾਂਗੀ। ਹਾਂਜੀ, ਇਸ ਪੱਟੀ ਦੇ ਵਿੱਚ ਪਹਿਲਾਂ ਹੀ ਸਮੋਸਾ ਲੇਸ ਜਿਹੜੀ ਇਹ ਲੱਗੀ ਹੋਈ ਹੈ। ਹਾਂਜੀ, ਇਹ ਹੈ ਸਲਵਾਰ ਦੀ ਫਾਈਨਲ ਲੁੱਕ। ਇਸ ਤਰ੍ਹਾਂ ਸਲਵਾਰ ਦੇ ਆ ਪੌਂਚਿਆਂ ਦੇ ਉੱਪਰ ਪੱਟੀ ਲਗਾਈ ਹੈ। ਹਾਂਜੀ, ਤੁਹਾਨੂੰ ਇਹ ਵਲ ਪਾਉਣ ਦਾ ਤਰੀਕਾ ਹੈ ਜਿਹੜਾ ਇਸ ਵੀਡੀਓ 'ਚ ਜੇ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।